ਹਾਂਜੀ ਸਰ, ਅੱਜ ਮੈਗਾ ਕੈਂਪ ਲਗਾਇਆ ਜਾ ਰਿਹਾ, ਕੀ ਉਦੇਸ਼ ਹੈ ਇਹਦਾ?
ਦੇਖੋ ਜੀ, ਜਿਵੇਂ ਤੁਹਾਨੂੰ ਪਤਾ ਹੈ, ਸਿਵਲ ਹਸਪੀਟਲ ਸੁਲਤਾਨਪੁਰ ਲੋਧੀ ਵਿਖੇ ਅਸੀਂ ਆਰਮੀ ਬ੍ਰਿਗੇਡ ਅਠਵੰਜਾ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਜੁਆਇੰਟ ਮੈਡੀਕਲ ਕੈਂਪ ਦਾ ਆਯੋਜਨ ਕੀਤਾ, ਜਿਹਦੇ ਵਿੱਚ ਮੁੱਖ ਤੌਰ ਤੇ ਮਾਨਯੋਗ ਬ੍ਰਿਗੇਡੀਅਰ ਯਾਦਵ ਸਾਹਿਬ ਆਪ ਇੱਥੇ ਹਾਜ਼ਰ ਨੇ। ਨਾਲ ਦੀ ਨਾਲ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੋ ਸਾਡੇ ਐਕਸ ਸਰਵਿਸਮੈਨ ਭਰਾ ਨੇ, ਉਹ ਵੀ ਇੱਥੋਂ ਵੱਧ ਤੋਂ ਵੱਧ ਸ਼ਿਰਕਤ ਕਰਨ, ਤਾਂ ਕਿ ਇਹ ਮੈਡੀਕਲ ਜੋ ਕੈਂਪ ਲੱਗਿਆ ਉਹਦਾ ਬੈਨੀਫਿਟ ਵੱਧ ਤੋਂ ਵੱਧ ਉਹ ਲੈ ਸਕਣ। ਇਹ ਇੱਕ ਨਵੇਕਲੀ ਪਹਿਲ ਹੈ, ਅਸੀਂ ਅੱਜ ਇਹ ਸ਼ੁਰੂਆਤ ਕੀਤੀ ਹੈ। ਨਾਲ ਦੀ ਨਾਲ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੋ ਮੇਨਲੀ ਜੋ ਐਕਸ ਸਰਵਿਸਮੈਨ ਹੈ, ਉਹਨਾਂ ਦੇ ਨਾਲ ਵੀ ਸਾਡੀ ਇੰਟਰੈਕਸ਼ਨ ਹੋਈ ਹੈ, ਉਹਨਾਂ ਦੇ ਵੀ ਅਸੀਂ ਗੱਲਾਂ ਸੁਣੀਆਂ ਨੇ, ਉਹਨਾਂ ਦਾ ਗ੍ਰੀਵਾਂਸ ਵੀ ਅਸੀਂ ਸੁਣੇ ਨੇ। ਕੋਸ਼ਿਸ਼ ਕਰਾਂਗੇ ਉਹਨਾਂ ਦਾ ਜੋ ਵੀ ਹੱਲ ਬਣਦਾ ਉਹ ਹੱਲ ਵੀ ਕਰਾਂਗੇ। ਔਰ ਵਿਸ਼ੇਸ਼ ਤੌਰ ਤੇ ਜੋ ਮੈਡੀਕਲ ਕੈਂਪ ਦਾ ਉਦੇਸ਼ ਸੀਗਾ, ਇਹੀ ਸੀਗਾ ਕਿ ਮੈਕਸਿਮਮ ਲੋਕਾਂ ਤੱਕ, ਖਾਸ ਤੌਰ ਤੇ ਐਕਸ ਸਰਵਿਸਮੈਨ ਜੋ ਇੱਥੇ ਵਸਨੀਕ ਨੇ ਸੁਲਤਾਨਪੁਰ ਲੋਧੀ, ਉਹਨਾਂ ਤੱਕ ਪਹੁੰਚ ਕਰੀਏ, ਉਹਨਾਂ ਉਹਨਾਂ ਦਾ ਹੈਲਥ ਚੈੱਕਅਪ ਕਰੀਏ।
ਅ, ਬਹੁਤ ਸਾਰੇ ਲੋਕ ਨੇ ਸੂਬੇ ਦੇ ਵਿੱਚ ਸਿਹਤ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ, ਤੁਸੀਂ ਇਸ ਤਰ੍ਹਾਂ ਅ, ਕਿਸ ਤਰ੍ਹਾਂ ਦੇਖਦੇ ਹੋ ਅਜਿਹੇ ਕੈਂਪ?
ਦੇਖੋ ਜੀ, ਇਹ ਮੈਂ ਜਿਵੇਂ ਦੱਸਿਆ, ਇਹ ਬੜੀ ਨਵੇਕਲੀ ਪਹਿਲ ਹੈ ਔਰ ਮੈਨੂੰ ਲੱਗਦਾ ਹੈ ਕਿ ਕਪੂਰਥਲਾ ਦੇ ਵਿੱਚ ਪਹਿਲੀ ਵਾਰ ਇਹੋ ਜਿਹਾ ਹੋਇਆ ਕਿ ਮਿਲਟਰੀ ਔਰ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਜੁਆਇੰਟ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਔਰ ਮੈਨੂੰ ਲੱਗਦਾ ਇਹ ਸ਼ੁਰੂਆਤ ਅਸੀਂ ਕੀਤੀ ਹੈ ਔਰ ਆਉਣ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਔਰ ਇਹਨੂੰ ਵਧਾਵਾਂਗੇ ਔਰ ਔਰ ਜੋ ਕਪੂਰਥਲਾ ਦੇ ਏਰੀਆਜ਼ ਹੈ ਉਹਦੇ ਵਿੱਚ ਵੀ ਪਹੁੰਚ ਕਰਾਂਗੇ।
ਸਰ, ਮਸ਼ੀਨਰੀ ਹੋਣ ਦੇ ਬਾਵਜੂਦ ਡਾਕਟਰਾਂ ਦੀ ਬਹੁਤ ਕਮੀ ਆ, ਉਹ ਉਸ ਬਾਰੇ ਕੀ ਕੀਤਾ ਜਾਵੇ?
ਦੇਖੋ ਜੀ, ਤੁਹਾਡੀ ਗੱਲ ਕੁਛ ਹੱਦ ਤੱਕ ਠੀਕ ਹੈ ਕਿ ਕਿਤੇ ਕਿਤੇ ਕਮੀ ਹੋ ਸਕਦੀ ਹੈ, ਪਰ ਸਾਡੀ ਔਰ ਸਰਕਾਰ ਦੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਪਾਸੇ ਉਹਦੀ ਭਰਪਾਈ ਕੀਤੀ ਜਾਵੇ ਔਰ ਬੈਸਟ ਤੋਂ ਬੈਸਟ ਜੋ ਸਿਹਤ ਸੁਵਿਧਾ ਹੈ ਉਹ ਲੋਕਾਂ ਨੂੰ ਦੇ ਦਿੱਤੀ ਜਾਵੇ।
ਹਾਂਜੀ, ਕੀ ਨਾਮ ਹੈ ਤੇ ਅੱਜ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਇਸ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਕੈਂਪ ਨੂੰ?
ਮੈਂ ਕੁੰਦਨ ਸਿੰਘ, ਸਰਪੰਚ ਪਿੰਡ ਚੱਕ ਪੱਤੀ ਭਾਲੂ ਬਹਾਦਰ। ਤੇ ਮੈਂ ਇਹੋ ਰਿਕੁਐਸਟ ਕੀਤੀ ਡਾਕਟਰ ਸਾਹਿਬ ਹੋਣਾਂ ਨੂੰ ਵੀ ਬਹੁਤ ਸਟਾਫ ਵਧੀਆ ਕਿ ਦੀਪੀ ਸਿੰਘ ਹੋਣੀ ਜਿੱਦਾਂ ਬਹੁਤ ਵਧੀਆ ਵਾ, ਸਾਰਾ ਸਟਾਫ ਵੀ ਵਧੀਆ ਵਾ। ਕੋਈ ਅੱਖਾਂ ਵਾਲੀ ਡਾਕਟਰ ਜਿਹੜੀ ਆ, ਚਲੋ ਭਾਵੇਂ ਪਿੰ- ਪਿੰਦਰਜੀਤ ਕੌਰ ਨੂੰ ਭੇਜ ਦੇਣ ਇੱਥੇ, ਦੋ ਦਿਨ ਹੀ ਭਾਵੇਂ ਹਫ਼ਤੇ 'ਚ ਭੇਜਣ, ਅੱਖਾਂ ਪ੍ਰੋਬਲਮ ਆ ਬਹੁਤ ਜ਼ਿਆਦਾ, ਇਲਾਕਾ ਪਛੜਿਆ ਵਾ। ਮੈਂ ਤੇ ਇਹੋ ਰਿਕੁਐਸਟ ਕੀਤੀ ਹੈ, ਬਹੁਤ ਵਧੀਆ ਉਪਰਾਲਾ ਕੀਤਾ ਜਿਹਨਾਂ ਲਾਇਆ ਜੀ। ਤੇ
ਕੀ ਲੱਗਦਾ ਕਿ ਪਿੰਡਾਂ ਵਿੱਚ ਵੀ ਅਜਿਹੇ ਉਪਰਾਲੇ ਜਿਹੜੇ ਹੋਣੇ ਚਾਹੀਦੇ?
ਪਿੰਡਾਂ ਵਿੱਚ ਵੀ ਉਪਰਾਲੇ ਏਦਾਂ ਕੀਤੇ ਜਾਣੇ ਚਾਹੀਦੇ ਆ ਜੀ। ਲੋਕ ਨਹੀਂ ਕਈ।
ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਬਹੁਤ ਸਮੱਸਿਆਵਾਂ ਆ ਰਹੀਆਂ ਸਿਹਤ ਨੂੰ ਲੈ ਕੇ ਲੋਕ
ਹਾਂਜੀ, ਬਹੁਤ ਜ਼ਿਆਦਾ ਸਮੱਸਿਆ ਵਾ ਇਹ ਇਹ ਅੱਖਾਂ ਦੀ ਤੇ ਬਹੁਤ ਜ਼ਿਆਦਾ ਆ ਨਾ। ਤੇ ਅੱਖਾਂ ਵਾਲਾ ਦੂਜੇ ਡਾਕਟਰ ਹੈਗੇ, ਹੁਣ ਅੱਖਾਂ ਵਾਲਾ ਵੀ ਸਾਨੂੰ ਇੱਥੇ ਭੇ- ਭੇਜਣ ਡਾਕਟਰ। ਮੈਂ ਡਾਕਟਰ ਸਾਹਿਬ ਵੱਡੇ ਨੂੰ ਰਿਕੁਐਸਟ ਕੀਤੀ ਆ, ਉਹਦੇ ਭੇਜਾਂਗੇ। ਮੈਂ ਕਿਹਾ ਭਾਵੇਂ ਦੋ ਦਿਨ ਹੀ ਭੇਜੋ ਹਫ਼ਤੇ 'ਚ, ਤੇ ਪਿੰਡਾਂ 'ਚ ਵੀ ਪੁੱਛਿਆ ਦੱਸਿਆ ਜਾਵੇ। ਆਲੀ ਤੋਂ ਆ, ਕਬੀਰਪੁਰ ਤੋਂ ਆ, ਸਾਰੇ ਬੰਦੇ ਆਪਣੇ ਇੱਥੇ ਹੋਰ ਵੀ।
ਨੇੜਲੇ ਨੇੜਲੇ ਪਿੰਡਾਂ ਦੇ ਲੋਕ ਨੇ ਜਿਹੜੇ।
ਹਾਂਜੀ, ਪਿੰਡਾਂ ਦੇ ਲੋਕ ਆਏ ਜੀ, ਬਹੁਤ ਆਏ, ਬੜਾ ਫਾਇਦਾ ਵਾ। ਤੇ ਇਸ ਤਰ੍ਹਾਂ ਪਿੰਡਾਂ 'ਚ ਵੀ ਵੇਖਿਆ ਜਾਵੇ, ਪਰ ਸਾਨੂੰ ਸਾਡੀ ਮੰਗ ਇਹ ਵਾ ਵੀ ਅੱਖਾਂ ਵਾਲਾ ਡਾਕਟਰ ਵੀ ਇੱਥੇ ਹੋਣਾ ਚਾਹੀਦਾ, ਭਾਵੇਂ ਡਾਕਟਰ ਪਿੰਦਰ ਕੌਰ ਨੂੰ ਹੀ ਭੇਜ ਦੇਣ।
ਠੀਕ ਹੈ।
ਹਾਂਜੀ ਮੈਮ, ਸੁਲਤਾਨਪੁਰ ਲੋਧੀ ਵਿਖੇ ਪੁੱਜੇ ਹੋਏ ਸਿਵਲ ਹਸਪਤਾਲ ਵਿਖੇ, ਕੀ ਮੁੱਖ ਮੰਤਵ ਰਿਹਾ ਅੱਜ?
ਅੱਜ ਇੱਥੇ ਸਿਵਲ ਔਰ ਮਿਲਟਰੀ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਰੀਆਂ ਸਿਹਤ ਸਹੂਲਤਾਂ ਮੌਜੂਦ ਹੈ ਔਰ ਸਾਰੇ ਸਪੈਸ਼ਲਿਟੀਜ਼ ਦੇ ਡਾਕਟਰਸ ਪ੍ਰੈਜ਼ੈਂਟ ਹੈ। ਲੈਬ ਟੈਸਟ ਫ੍ਰੀ ਹੋ ਰਹੇ ਹੈ ਔਰ ਸਾਰੀਆਂ ਦਵਾਈਆਂ ਪੇਸ਼ੈਂਟਸ ਨੂੰ ਫ੍ਰੀ ਪ੍ਰੋਵਾਈਡ ਕੀਤੀਆਂ ਜਾ ਰਹੀਆਂ।
ਤੇ ਕਾਫੀ ਦੇਖਿਆ ਜਾ ਰਿਹਾ ਕਿ ਇੱਥੇ ਡਾਕਟਰਾਂ ਦੀ ਕਾਫੀ ਕਮੀ ਹੈ, ਜਿਵੇਂ ਆਈ ਸਪੈਸ਼ਲਿਸਟ ਹੋ ਗਏ ਜਾਂ ਹੋਰ ਡਾਕਟਰ ਹੋ ਗਏ, ਉਹਨਾਂ ਦੀ ਕਾਫੀ ਕਮੀ ਆ ਰਹੀ ਹੈ ਤੇ ਇਸ ਕਮੀ ਨੂੰ ਪੂਰਾ ਕਰਨ ਵਾਸਤੇ ਤੁਹਾਡੇ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਹੈ?
ਸਿਵਲ ਹਸਪੀਟਲ ਸੁਲਤਾਨਪੁਰ ਦੇ ਵਿੱਚ ਸਪੈਸ਼ਲਿਸਟ ਹੈਗੇ ਆ ਸਾਡੇ ਕੋਲ, ਈਐਨਟੀ ਸਪੈਸ਼ਲਿਸਟ ਹੈ, ਆਰਥੋ ਦੇ ਹੈਗੇ ਆ, ਸਰਜਰੀ ਦੇ ਹੈਗੇ ਆ ਈ- ਔਰ ਸਿਰਫ ਇੱਕ ਆਈ ਦੇ ਡਾਕਟਰ ਨਹੀਂ ਹੈਗੇ। ਔਰ ਡਾਕਟਰ ਸਾਹਿਬ ਦੀ ਮੰਗ ਤੇ ਔਰ ਸਰਪੰਚ ਸਾਹਿਬ ਦੀ ਮੰਗ ਤੇ, ਲੋਕਾਂ ਦੀ ਮੰਗ ਤੇ ਅਸੀਂ ਦੋ ਦਿਨ ਲਈ ਡਾਕਟਰ ਸਾਹਿਬ ਦੀ ਇੱਥੇ ਡਿਊਟੀ ਲਗਾ ਰਹੇ ਹਾਂ।
ਅਹ ਕਾਫੀ ਲੋਕਾਂ ਨੂੰ ਸਿਹਤ ਸਮੱਸਿਆ ਅਹ, ਵੀ ਆ ਰਹੀਆਂ, ਉਹਨਾਂ ਨੂੰ ਦੇਖਦੇ ਹੋਏ ਕੀ ਕੁਝ ਕੀਤਾ ਜਾ ਰਿਹਾ ਵਾ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਦੇਖੋ, ਇਸ ਤਰ੍ਹਾਂ ਦੇ ਮੈਗਾ ਕੈਂਪਸ ਦੀ ਇਸ ਬਿਗਿਨਿੰਗ ਹੈ। ਇਹ ਫਰਸਟ ਕੈਂਪ ਹੈ ਜਿਹੜਾ ਅਸੀਂ ਇਸ ਤਰ੍ਹਾਂ ਲਗਾਇਆ ਹੈ ਔਰ ਹੋਰ ਵੀ ਅੱਗੇ ਇਨ ਸੀਰੀਜ਼ ਅਸੀਂ ਰੈਗੂਲਰਲੀ ਇਹੋ ਜਿਹੇ ਕੈਂਪਸ ਲਗਾਵਾਂਗੇ।
ਕੀ ਪਿੰਡਾਂ ਦੇ ਵਿੱਚ ਵੀ ਜਾ ਕੇ ਕੁਝ ਇੱਦਾਂ ਦਾ ਕੋਈ ਉਪਰਾਲਾ ਹੈਗਾ ਤਾਂ?
ਬਿਲਕੁਲ, ਪਿੰਡਾਂ ਦੇ ਵਿੱਚ ਵੀ ਲੱਗਣਗੇ ਜੀ ਕੈਂਪਸ, ਹਰ ਬਲਾਕ ਦੇ ਵਿੱਚ ਇੱਕ ਕੈਂਪ ਲੱਗੇਗਾ। ਇਨ ਐਡੀਸ਼ਨ ਇੱਥੇ ਮੰਥਲੀ ਇੱਕ ਕੈਂਪ ਲੱਗਦਾ ਹੈ ਡਾਕਟਰ ਸਾਹਿਬ ਐਸਐਮਓ ਸੁਲਤਾਨਪੁਰ ਵੱਲੋਂ ਰੋਟਰੀ ਕਲੱਬ ਦੇ ਨਾਲ।